ਕੀ ਮਸਲਾ ਜਿਹੜਾ ਅੱਜ ਦਾ?
ਮੇਰਾ ਨਾਮ ਸਰਵਨ ਸਿੰਘ, ਬਾਹਮਣ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਉਹ ਜੋ ਕਿ ਪਿੰਡ ਕੱਚੇ ਭੀਲੋਵਾਲ ਦਾ ਜਿਹੜਾ ਮੈਟਰ ਆ, ਉਹ ਦੱਸਿਆ ਜਾ ਰਿਹਾ ਵਾ ਕਿ ਪਿੰਡ ਵਿੱਚ ਕਦੇ ਦੋ ਧੜੇਬੰਦੀਆਂ ਦੀ ਲੜਾਈ ਹੋਈ। ਇਹ ਤੀਸਰਾ ਬੰਦਾ ਜਿਹਨੂੰ ਪੁਲਿਸ ਨੇ ਜਿਹੜਾ ਲੋਪੋਕੇ ਜਿਹੜਾ ਐਸਐਚਓ ਨੇ ਚੁੱਕ ਕੇ ਲਿਆਂਦਾ ਵਾ, ਉਹ ਬੰਦੇ ਦਾ ਇਸ ਲੜਾਈ ਦੇ ਨਾਲ ਕੋਈ ਵੀ ਰੋਲ ਨਹੀਂ। ਉਹ ਥਾਣੇ ਦੇ ਵਿੱਚ ਲਿਆਉਣ ਨਾਲ ਇੱਕ ਤੇ ਉੱਤੇ ਝੂਠੀ ਐਫ ਆਰ ਕੀਤੀ ਗਈ ਆ ਔਰ ਦੂਸਰੇ ਪਾਸੇ ਉਹ ਬੱਚੇ ਨੂੰ ਜਿਹੜਾ ਵਾ ਕੁੱਟ-ਕੁੱਟ ਕੇ ਜਿਹੜਾ ਵਾ ਕਾਫੀ ਜ਼ਿਆਦਾ ਦੇ ਬੁਰਾ ਹਾਲ ਕੀਤਾ ਗਿਆ ਵਾ, ਕਿਉਂਕਿ ਵੇਖੋ ਜਿਹੜੀਆਂ ਲਾਅ ਆਰਡਰ ਦੀਆਂ ਜਿਹੜੀਆਂ ਧੱਜੀਆਂ ਨੇ, ਪੁਲਿਸ ਖਾਕੀ ਵਰਦੀ ਦੇ ਵਿੱਚ ਰਲ ਕੇ ਜਿਹੜੀ ਆ ਇੱਕ ਭੇੜੀਆ ਦਾ ਰੂਪ ਨਿਭਾ ਰਹੀ ਆ। ਉਹ ਬੱਚੇ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਵਾ ਕਿ ਜਿਹਦੇ ਨਾਲ ਲੋਕਾਂ ਦੇ ਦੱਸਣ ਅਨੁਸਾਰ ਕਿ ਉਹਦੀਆਂ ਅੱਖਾਂ ਦੇ ਉੱਤੇ ਜਿਹੜੇ ਕਾਫੀ ਜ਼ਿਆਦਾ ਨਿਸ਼ਾਨ ਪਏ ਆ। ਅਸੀਂ ਪ੍ਰਸ਼ਾਸਨ ਅਗਾੜੀ, ਇਹ ਉੱਚੇ ਅਧਿਕਾਰੀਆਂ ਦੀ ਮੰਗ ਕਰਦੇ ਆ ਕਿ ਉਹ ਬੱਚੇ ਦਾ ਜਿਹੜਾ ਮੈਡੀਕਲ ਕਰਵਾਇਆ ਜਾਵੇ, ਉਹ ਬਲਕਿ ਸ- ਜਿਹੜਾ ਸਾਟਾਂ ਦੇ ਨਾਲ ਜਿਹੜਾ ਵਾ ਉਹ ਆਪਣੇ ਦਰਦ ਨੂੰ ਮਹਿਸੂਸ ਕਰਦਾ ਹੋਇਆ, ਤੇ ਉਸੇ ਤਰ੍ਹਾਂ ਜਿਹੜੀ ਇੱਕ ਦਸਤਾਰ ਦੀ ਬੇਅਦਬੀ ਕੀਤੀ ਗਈ ਆ, ਉਹ ਦਸਤਾਰ ਦਾ ਜਿਹੜਾ ਵਾ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਜਿਹੜੇ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜਿਨ੍ਹਾਂ ਦਾ ਝਗੜਾ ਵਾ ਉਹ ਝਗੜੇ ਵਾਲਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕੀ ਭੀਲੋਵਾਲ ਤੇ ਹੁਣ ਧਰਨਾ ਲੱਗਾ, ਕੀ ਮਸਲਾ ਸਾਰਾ ਹੈ?
ਇਹ ਨਾ ਕੱਲ ਰਾਤ ਸਾਢੇ ਕੁ ਨੌ ਵਜੇ ਦੀ ਗੱਲ ਆ, ਐਸਐਚਓ ਸਾਹਿਬ ਦਾ ਮੈਸੇਜ ਆਇਆ ਵੀ ਮੈਂ ਡਿਊਟੀ ਅਫਸਰ ਹੀ ਵੀ ਉੱਥੇ ਮੌਕੇ ਤੇ ਪਹੁੰਚੇ, ਦੋ ਪਾਰਟੀਆਂ ਦਾ ਝਗੜਾ ਹੋਇਆ ਵਾ। ਉੱਥੇ ਇਹ ਗਏ, ਇੱਕ ਪਾਰਟੀ ਤਾਂ ਹਸਪਤਾਲ ਦਾਖਲ ਹੋ ਗਈ ਤੇ ਦੂਜੀ ਪਾਰਟੀ ਦੇ ਘਰ ਵਿੱਚ ਕੋਈ ਨਹੀਂ ਹੈਗਾ ਉੱਥੇ। ਜਿੱਥੇ ਗੁਰਲਾਲ ਸਿੰਘ ਆ ਗਿਆ, ਇਹਦਾ ਨਾਂ ਘਰ ਹੀ ਨਾ ਇਹਦਾ ਕੋਈ ਉੱਥੇ ਲੈਣਾ ਨਾ ਕੋਈ ਦੇਣਾ। ਉਹ ਘਰ ਦੇ ਵੀ ਤੇ ਸਗੋਂ ਜਿਹਨਾਂ ਦੇ ਘਰ ਗਏ, ਇਹਨੂੰ ਕਹਿੰਦੇ ਵੀ ਕਿੱਧਰ ਆ ਗਏ ਤੂੰ ਸਾਡੇ ਘਰ? ਤੇ ਇਹ ਆਉਂਦੇ ਵੀ ਮੁਲਾਜ਼ਮ ਨਾਲ ਵੱਧ ਘੱਟ ਬੋਲਣ ਡਿਆ ਪਿਆ, ਉੱਚਾ ਨੀਵਾਂ ਬੋਲਣ ਡਿਆ ਪਿਆ। ਇਹਨੂੰ ਉੱਥੇ ਜਾਣ ਤੋਂ ਕਿਹਾ ਵੀ ਜਾ, ਤੇਰੇ ਘਰ ਦੇ ਵੀ ਇਹ ਘਰ ਵਾਲੇ ਵੀ ਇਤਰਾਜ਼ ਕਰਦੇ ਤੇ ਤੂੰ ਜਾ ਇੱਥੋਂ। ਤੇ ਇਹ ਫਿਰ ਗੁੱਥਮ ਗੁੱਥਾ ਸਾਡੇ ਨਾਲ ਹੋ ਕੇ ਤੇ ਮੁਲਾਜ਼ਮਾਂ ਦੀ ਵਰਦੀ ਪਾੜੀ ਆ, ਪੱਗ ਲਾਹੀ ਆ। ਫਿਰ ਇਹਦੇ ਰਿਕਾਰਡਿੰਗ ਹੈ ਜਿਹੜਾ ਜੋ ਵੀ ਆ, ਮੁਕੱਦਮਾ ਨੰਬਰ ਦੋ ਸੌ ਇਕਤਾਲੀ ਦਰਜ ਕੀਤਾ ਹੈ।
ਉਹਨੇ ਕਿਹਾ ਵੀ ਸਾਡੀ ਵੀ ਪੱਗ ਲੱਥ ਗਈ ਇੱਥੇ ਆਣ ਕੇ ਮੁਲਾਜ਼ਮਾਂ ਦੇ ਲਾਹੀ ਗਈ ਜੀ, ਉਹ ਕੀ ਮਸਲਾ ਜੀ?
ਨਹੀਂ, ਉਹ ਤਾਂ ਐਲੀਗੇਸ਼ਨ ਫਿਰ ਲਾਉਣਾ ਹੀ ਹੁੰਦਾ ਪੁਲਿਸ ਤੇ ਵੀ ਮਤਲਬ ਸਾਡੀ ਵੀ ਲਾਈ ਆ।
ਉਹਨਾਂ ਨੂੰ ਕਿਹਾ ਕਿ ਰਾਤ ਨੂੰ ਪੁਲਿਸ ਮੁਲਾਜ਼ਮ ਵੀ ਰੱਜੇ ਸੀ, ਪੈਗ ਪੈਗ ਲੱਗਾ ਸੀ ਇਹਨਾਂ ਦਾ, ਜਾ ਕੇ ਆਪ
ਇਹ ਤਾਂ ਆਮ ਹੀ ਹੁੰਦਾ ਜੀ ਪਬਲਿਕ ਦੀ।
ਇਹ ਪ੍ਰਾਈਵੇਟ ਬੰਦਾ ਗੱਡੀ ਚਲਾ ਕੇ ਲਿਆਇਆ?
ਗੱਡੀ ਕੋਈ ਪ੍ਰਾਈਵੇਟ ਚਲਾ ਕੇ ਲਿਆਇਆ
ਇਹ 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 ਤਾਂ ਪਬਲਿਕ ਦੀ ਨਹੀਂ, ਮੁਲਾਜ਼ਮ ਸਾਡਾ ਮੁੰਡਾ ਚਲਾ ਕੇ ਲਿਆਇਆ ਹੁੰਦਾ।
ਅੱਛਾ, ਮੁਲਾਜ਼ਮਾਂ ਧੱਕਾ ਮੁੱਕੀ ਤੇ ਪੱਗ ਲੱਥੀ ਹੈ, ਉਹਦੇ ਬਾਬਤ ਤੇ ਕਾਰਵਾਈ ਕੀਤੀ ਗਈ ਹੈ, ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ।
ਹਾਂਜੀ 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 ਕਰਤਾ ਜੀ ਰਾਤ ਦਾ ਦੋ ਸੌ ਇਕਤਾਲੀ ਨੰਬਰ ਮੁਕੱਦਮਾ ਜੀ।
ਕਿਹੜਾ ਜੀ?